ਜਦੋਂ ਦਾ ਸਾਡੇ ਨਿੱਕੇ ਸਿੱਧੂ ਨੇ ਤੁਰਨਾ ਸਿੱਖਿਆ ਹੈ, ਉਸ ਤੋਂ ਬਾਅਦ ਨਿੱਕਾ ਸਿੱਧੂ ਕੁਝ ਜ਼ਿਆਦਾ ਹੀ ਸ਼ੈਤਾਨ ਹੋ ਗਿਆ ਹੈ। ਨਿੱਕਾ ਸਿੱਧੂ ਅਕਸਰ ਵੀਡੀਓ ਫੋਟੋਜ਼ ਦੇ ਵਿੱਚ ਹੱਸਦਾ ਰਹਿੰਦਾ ਹੈ ਅਤੇ ਬਹੁਤ ਖਿਲਾਰਾ ਵੀ ਪਾਉਂਦਾ ਹੈ ਆਪਣੇ ਘਰ ਦੇ ਵਿੱਚ। ਤੁਸੀਂ ਚੱਲਦੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਿੱਕਾ ਸਿੱਧੂ ਹਰ ਨਿੱਕੀ ਤੋਂ ਨਿੱਕੀ ਚੀਜ਼ ਦੀ ਫੋਲਾ ਫਲਾਈ ਕਰ ਰਿਹਾ ਹੈ ਅਤੇ ਨਾਲੇ ਹੱਸ ਵੀ ਰਿਹਾ ਹੈ, ਜਿਵੇਂ ਦੱਸ ਰਿਹਾ ਹੋਵੇ ਕਿ ਮੈਂ ਤਾਂ ਖਿਲਾਰਾ ਪਾਊਂਗਾ, ਮੈਨੂੰ ਕੋਈ ਰੋਕ ਨਹੀਂ ਸਕਦਾ। ਨਿੱਕੇ ਸਿੱਧੂ ਨੇ ਆਪਣੇ ਕਮਰੇ ਦੇ ਵਿੱਚ ਪਈ ਹਰ ਇੱਕ ਚੀਜ਼ ਨੂੰ ਚੈੱਕ ਕੀਤਾ ਅਤੇ ਦੇਖਿਆ ਕਿ ਇਸ ਦੀ ਮੈਂ ਕਿਸ ਤਰ੍ਹਾਂ ਵਰਤੋਂ ਕਰ ਸਕਦਾ ਹਾਂ ਅਤੇ ਬਾਅਦ ਵਿੱਚ ਤਾੜੀਆਂ ਮਾਰ ਕੇ ਹੱਸਣ ਲੱਗ ਗਿਆ। ਨਿੱਕੇ ਸਿੱਧੂ ਦੀ ਇਹ ਪਿਆਰੀ ਜਿਹੀ ਵੀਡੀਓ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆ ਰਹੀ ਹੈ। ਸਾਡਾ ਨਿੱਕਾ ਸਿੱਧੂ ਬਿਲਕੁਲ ਸਿੱਧੂ ਮੂਸੇਵਾਲੇ ਦੀ ਕਾਪੀ ਲੱਗਦਾ ਹੈ। ਤੁਸੀਂ ਉਸਦੇ ਖੜਨ ਦਾ ਸਟਾਈਲ ਚੈੱਕ ਕਰ ਸਕਦੇ ਹੋ, ਨਿੱਕਾ ਸਿੱਧੂ ਕਿਸ ਤਰ੍ਹਾਂ ਪੂਰਾ ਆਕੜ ਕੇ ਖੜਿਆ ਹੈ, ਜਿਸ ਤਰ੍ਹਾਂ ਉਸਦਾ ਵੱਡਾ ਭਰਾ ਮੂਸੇਵਾਲਾ ਖੜਦਾ ਸੀ। ਅਗਰ ਵੀਡੀਓ ਚੰਗੀ ਲੱਗੀ ਤਾਂ ਬਣੇ ਰਹਿਣਾ ਆਪਣੇ ਅਫੀਸ਼ੀਅਲ ਚੈਨਲ ਦੇ ਨਾਲ। ਧੰਨਵਾਦ।